ਜਿੰਨੀ ਮਰਜ਼ੀ ਧੁੰਦ ਪਈ ਹੋਵੇ, ਤੁਸੀਂ ਅੱਜ ਤੱਕ ਇੰਨੀ ਕੁ ਗੱਲ ਦੱਸ ਦਿਓ ਵੀ ਤੁਸੀਂ ਅੱਜ ਤੱਕ ਕਦੇ ਪ੍ਰਾਈਵੇਟ
ਇੱਕ ਮਿੰਟ, ਵੀਡੀਓ ਬਣਾਉਂਦੇ ਆ, ਤੁਸੀਂ ਬਕਸੇ ਲੈ ਕੇ ਗਏ ਆ, ਬੰਦ ਕਿਉਂ ਕਰ?
ਪ੍ਰਾਈਵੇਟ ਗੱਡੀ ਤੇ
ਲੈ ਕੇ ਜਾ ਸਕਦੇ ਤੁਸੀਂ ਤਾਂ? ਆਹ ਗੱਡੀ ਆ ਜੀ।
ਪ੍ਰਾਈਵੇਟ ਗੱਡੀ ਤੇ ਲੈ ਕੇ ਗਏ ਹੋ ਬਕਸੇ? ਜੇ ਅੱਜ ਤੱਕ ਤੁਸੀਂ ਲੈ ਕੇ ਗਏ ਹੋ, ਸਾਨੂੰ ਤਾਂ ਨਹੀਂ ਕਰ, ਤੁਸੀਂ ਰੌਲਾ ਪਾਉਂਦੇ ਹੀ ਨਹੀਂ ਅੱਜ ਤੱਕ।
ਨਾ ਨਾ, ਇਹ ਵੀਡੀਓ ਨਹੀਂ ਤੁਸੀਂ ਬੰਦ ਕਰਾ ਸਕਦੇ। ਇੱਕ ਤਾਂ ਤੁਸੀਂ ਬਕਸੇ ਲੈ ਕੇ ਗਏ ਆ, ਤੂੰ ਦਬਾਉਣਾ ਮੈਨੂੰ।
ਮੈਂ ਥੋੜਾ ਗਿਆ।
ਇਹ ਫਿਰ ਤੂੰ ਦਬਾਉਣਾ, ਤੂੰ ਕਿਉਂ ਰੋਕਦਾ? ਕਿਉਂ ਛੱਡ ਪਰਾਂ ਤੂੰ ਕਿਉਂ?
15 ਸਾਲ ਦੀ ਉਮਰ ਸੀ ਜਦੋਂ ਇਲੈਕਸ਼ਨ ਕਰਾਉਣ ਲੱਗ ਗਏ ਸੀ ਬਾਈ ਜੀ। ਅੱਜ ਤੱਕ ਜਿਹੜੇ ਇਲੈਕਸ਼ਨ ਜਾਂਦੇ ਆ।
ਮੈਂ ਹੁਣ ਚੋਣ ਕਮਿਸ਼ਨ ਨੂੰ ਪਾਉਂਗਾ, ਚੋਣ ਕਮਿਸ਼ਨ ਨੂੰ ਪਾਉਂਗਾ ਤੇਰਾ ਨਾਂ ਲੈ ਕੇ।
ਉਹ ਯਾਰ, ਮੈਂ ਤਾਂ ਝਾੜਨ ਡਿਆ ਵੀ ਕਿਉਂ ਗਏ ਦੀ ਲੈ ਕੇ, ਮੈਂ ਤਾਂ ਡਿੱਕਣ ਡਿਆ ਉਹਨਾਂ ਨੂੰ।
ਡਿੱਕਣ ਡਿਆ ਤੂੰ।
ਕੀ ਕਰਤਾ ਤੁਸੀਂ ਸਾਡੇ ਬਕਸਿਆਂ ਨੂੰ?
ਤੁਸੀਂ ਸਰ ਸਾਰਾ ਦਿਨ
ਕੀ ਚੱਕਿਆ ਸੀ? ਕਿਵੇਂ ਚੈੱਕ ਕਰੀ? ਕੀ ਪਤਾ ਕਿੰਨੀਆਂ ਵੋਟਾਂ ਤੁਸੀਂ ਉਲਟ ਪੁਲਟ ਕਰਕੇ ਲਿਆਏ ਆ।
ਬੱਸ ਦੇ ਚਾਰ ਬੱਸ ਦੇ ਵਿੱਚ ਜਾਣਾ ਸੀਗਾ, ਸਾਡੇ ਦੂਜੇ ਦੋ ਬੂਥਾਂ ਤੇ ਗਏ, ਤੁਸੀਂ ਆਹ ਕਿਉਂ ਲੈ ਕੇ ਗਏ?
ਸਾਰਾ ਦਿਨ ਤੁਸੀਂ ਡਿਊਟੀ ਨਿਭਾਈ ਆ, ਵਧੀਆ ਨਿਭਾਈ ਡਿਊਟੀ।
ਤੁਸੀਂ ਅੱਜ ਤੱਕ ਸਾਨੂੰ ਕਿੰਨਾ ਚਿਰ ਹੋ ਗਿਆ ਇਲੈਕਸ਼ਨ ਕਰਾਉਂਦਿਆਂ ਨੂੰ? ਤੁਸੀਂ ਸਾਨੂੰ ਬਿਨਾਂ ਦੱਸੇ ਸਾਡੇ ਬਕਸੇ ਲੈ ਕੇ ਗਏ ਹੋ।
ਮੈਂ ਕਿਹਾ ਕਿਤੇ ਤੁਸੀਂ ਆਪਦੀ ਕਾਰ ਕੱਢੀ ਜਾਂਦੇ ਹੋ। ਤੁਹਾਨੂੰ ਕਿਹਾ ਵੀ ਮੈਂ ਦੂਜੇ ਦੋ ਬਕਸੇ ਕਿੱਥੇ, ਉਹ ਕਹਿੰਦੇ ਉਹ ਲੈ ਕੇ।
ਬਾਈ ਜੀ, ਐਡੇ ਨਾ ਐਡੇ ਤੁਸੀਂ ਵੀ ਬੱਚੇ ਨਹੀਂ ਗਏ, ਤੁਸੀਂ ਐਜੂਕੇਸ਼ਨ ਕਹੀ ਸੀ, ਪਰ ਇਹ ਗੱਲਾਂ ਨਾ ਕਰੋ, ਇਹ ਚੰਗੀਆਂ ਨਹੀਂ ਗੀਆਂ।
ਲਿਆਓ ਜੀ, ਆਹ ਬਕਸੇ ਵੀ ਵਿਖਾਓ। ਇਹ ਬਕਸੇ ਕਿੱਥੇ ਆ? ਡਿੱਗੀ ਆ ਜੀ, ਉਹ ਖਿਲਾਓ ਬਾਈ ਜੀ।
ਵਾਲੀ ਪਾਰਟੀ ਤੇ ਉੱਥੇ ਹੀ ਖੜੇ ਆ ਗਏ, ਗੱਡੀ ਲੈ ਕੇ ਵਾਪਸ ਮੰਗਾਈ ਮੈਂ ਨਾ, ਗੱਡੀ ਵਾਪਸ ਲੈ ਕੇ ਆਓ, ਐਵੇਂ ਨਹੀਂ ਜਾਣੀ।
ਆਹ ਗੱਡੀ ਆ ਤੇ ਆਹ ਬਕਸੇ ਆ ਜੀ।
ਨਹੀਂ, ਉੱਥੇ ਹੀ ਆਈ ਸਾਰੇ।
ਇਹ ਬਕਸੇ ਜੀ ਲੈ ਕੇ ਗਏ ਚਲੇ ਸੀ।
ਹਾਂਜੀ।
ਹੈ।
ਕਰਨਾ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਨਾ ਕਿੰਨਾ ਬੁਰਾ ਹਾਲ ਹੈ ਤਰੇਲ ਨਾਲ ਸਵੇਰੇ ਸਵੇਰੇ ਮੌਕੇ।
ਤੇ ਜਿਹੜੇ ਆ ਜਾਣਾ, ਜਿਹੜੇ 20 ਬੀਬੀਆਂ ਨੇ, ਇਹਨਾਂ ਦਾ ਨਹੀਂ ਬੁਰਾ ਹਾਲ?
ਤੁਸੀਂ ਇੱਕ ਗੱਲ ਦੱਸੋ, ਤੁਸੀਂ ਇੰਨੀ ਗੱਲ ਦੱਸੋ, ਤੁਹਾਡੇ ਨਾਲ ਸਾਰਾ ਸਟਾਫ, ਤੁਹਾਡੇ ਨਾਲ ਸਾਰਾ ਮੇਲ ਆ ਨਾ? ਸਾਰਾ ਸਟਾਫ ਮੇਲ ਸੀ, ਇਹਦੇ ਚ ਫੀਮੇਲ ਆ।
ਇਹਨਾਂ ਦਾ ਪਰਿਵਾਰ
ਬਣ ਰਹੀ ਆ, ਬਣ ਰਹੀ ਆ, ਕੋਈ ਚੱਕਰ ਨਹੀਂ, ਫਿਕਰ ਨਾ ਕਰ।
ਤੇ ਬਾਈ ਜੀ, ਫੇਰ ਵੀ ਆਪਾਂ ਬਿਨਾਂ ਦੱਸੇ ਫਿਰ ਤੁਸੀਂ ਲੈ ਕੇ ਜਾ ਰਹੇ ਹੋ, ਕਮ ਸੇ ਕਮ ਸਾਡੇ ਬੰਦਿਆਂ ਨੂੰ ਤਾਂ ਦੱਸ ਦਿਓ।
ਭਰਾਵਾ, ਗਲਤੀ ਹੋ ਗਈ ਯਾਰ।
ਨਹੀਂ ਯਾਰ, ਗਲਤੀ ਦਾ ਮਤਲਬ ਤੁਸੀਂ ਆਪ ਕਹਿੰਦੇ ਹੋ ਵੀ ਕਿੰਨਾ ਚਿਰ ਹੋ ਗਿਆ ਸਾਨੂੰ ਇਲੈਕਸ਼ਨ ਕਰਾਉਂਦਿਆਂ ਨੂੰ।
ਤੁਹਾਨੂੰ ਪਰਿਵਾਰ ਪਿਆਰਾ, ਇਹਨਾਂ ਨੂੰ ਪਰਿਵਾਰ ਨਹੀਂ ਪਿਆਰਾ? ਬੱਸ
ਆਹ ਪਰਿਵਾਰ ਆ, ਤੁਸੀਂ ਦੋ ਜਣੇ ਆ, ਦੋ ਜਣੇ ਨੇ ਤੁਸੀਂ ਗੱਡੀ ਦੇ ਵਿੱਚ ਬਕਸੇ ਰੱਖੇ, ਤੁਸੀਂ ਭੱਜ ਗਏ ਹੋ, ਇਹਦਾ ਕੀ ਮਤਲਬ ਹੋਇਆ ਜੀ?
ਅਸੀਂ ਅੰਦਰ ਵੇਖੀ ਜਾਂਦੇ ਆ, ਅਸੀਂ ਤਾਂ ਅੰਦਰ ਤੁਹਾਨੂੰ ਲੱਭੀ ਜਾਂਦੇ ਆ ਵੀ ਉਹ ਬਕਸੇ।
ਕਰਨ ਵਾਲੀ ਗੱਲ
ਗਲਤੀ ਤੁਹਾਡੇ ਮਾਫੀ ਮੰਗ ਲਈ ਯਾਰ, ਹੋਰ ਦੱਸੋ ਕੀ?
ਨਹੀਂ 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 ਨਹੀਂ, ਇਹ ਬਿਲਕੁਲ ਤੁਸੀਂ ਧਾਂਦਲੀ। ਇਹਦਾ ਮਤਲਬ ਇਹ ਕੀ ਆ ਵੀ ਇਹ ਸਰਕਾਰ ਹੈ, ਸਾਨੂੰ ਤਾਂ ਇਹ ਸ਼ੱਕ ਪੈਂਦਾ ਵੀ ਹੋ ਸਕਦਾ ਸਾਡੇ ਜਿਹੜੇ ਦੂਜੇ ਬਕਸੇ, ਇਹਨਾਂ ਨੂੰ ਤਾਂ ਤੁਸੀਂ ਕੀ ਪਤਾ ਕਰਨਾ ਹੀ ਕਰਨਾ ਕੀ ਆ, ਹੋ ਸਕਦਾ ਸਾਰੇ ਵਜੀਦਪੁਰ ਜ਼ੋਨ 'ਚ ਹੀ ਤੁਸੀਂ ਕੁਝ ਨਾ ਕੁਝ ਬਹੁਤ ਮਾੜੀ ਗੱਲ ਆ ਇਹ ਤੁਹਾਡੇ ਲਈ ਜੋ ਤੁਸੀਂ ਕੀਤੀ ਆ।
ਸਾਨੂੰ ਤੁਸੀਂ
ਮੈਂ ਮਾਫੀ
ਸਾਨੂੰ ਰਿਟਰਨ 'ਚ ਤੁਸੀਂ ਲਿਖ ਕੇ ਦੇ ਦਿਓ ਕਿ ਅਸੀਂ ਉਹਨਾਂ ਲਈ
ਆਹ ਗੱਡੀ ਆ ਜੀ।
ਪ੍ਰਾਈਵੇਟ ਗੱਡੀ ਤੇ ਲੈ ਕੇ ਗਏ ਹੋ ਬਕਸੇ? ਜੇ ਅੱਜ ਤੱਕ ਤੁਸੀਂ ਲੈ ਕੇ ਗਏ ਹੋ, ਸਾਨੂੰ ਤਾਂ ਨਹੀਂ ਕਰ, ਤੁਸੀਂ ਰੌਲਾ ਪਾਉਂਦੇ ਹੀ ਨਹੀਂ ਅੱਜ ਤੱਕ।
ਨਾ ਨਾ, ਇਹ ਵੀਡੀਓ ਨਹੀਂ ਤੁਸੀਂ ਬੰਦ ਕਰਾ ਸਕਦੇ। ਇੱਕ ਤਾਂ ਤੁਸੀਂ ਬਕਸੇ ਲੈ ਕੇ ਗਏ ਆ, ਤੂੰ ਦਬਾਉਣਾ ਮੈਨੂੰ।
ਮੈਂ ਥੋੜਾ ਗਿਆ।
ਇਹ ਫਿਰ ਤੂੰ ਦਬਾਉਣਾ, ਤੂੰ ਕਿਉਂ ਰੋਕਦਾ? ਕਿਉਂ ਛੱਡ ਪਰਾਂ ਤੂੰ ਕਿਉਂ?
15 ਸਾਲ ਦੀ ਉਮਰ ਸੀ ਜਦੋਂ ਇਲੈਕਸ਼ਨ ਕਰਾਉਣ ਲੱਗ ਗਏ ਸੀ ਬਾਈ ਜੀ। ਅੱਜ ਤੱਕ ਜਿਹੜੇ ਇਲੈਕਸ਼ਨ ਜਾਂਦੇ ਆ।
ਮੈਂ ਹੁਣ ਚੋਣ ਕਮਿਸ਼ਨ ਨੂੰ ਪਾਉਂਗਾ, ਚੋਣ ਕਮਿਸ਼ਨ ਨੂੰ ਪਾਉਂਗਾ ਤੇਰਾ ਨਾਂ ਲੈ ਕੇ।
ਉਹ ਯਾਰ, ਮੈਂ ਤਾਂ ਝਾੜਨ ਡਿਆ ਵੀ ਕਿਉਂ ਗਏ ਦੀ ਲੈ ਕੇ, ਮੈਂ ਤਾਂ ਡਿੱਕਣ ਡਿਆ ਉਹਨਾਂ ਨੂੰ।
ਤੁਸੀਂ ਸਾਡੇ ਕੀ ਕਰਤਾ ਤੁਸੀਂ ਸਾਡੇ ਬਕਸਿਆਂ ਨੂੰ?
ਡਿੱਕਣ ਡਿਆ ਤੂੰ।
ਤੁਸੀਂ ਸਰ ਸਾਰਾ ਦਿਨ
ਕੀ ਚੱਕਿਆ ਸੀ? ਕਿਵੇਂ ਚੈੱਕ ਕਰੀ? ਕੀ ਪਤਾ ਕਿੰਨੀਆਂ ਵੋਟਾਂ ਤੁਸੀਂ ਉਲਟ ਪੁਲਟ ਕਰਕੇ ਲਿਆਏ ਆ।
ਬੱਸ ਦੇ ਚਾਰ ਬੱਸ ਦੇ ਵਿੱਚ ਜਾਣਾ ਸੀਗਾ, ਸਾਡੇ ਦੂਜੇ ਦੋ ਬੂਥਾਂ ਤੇ ਗਏ, ਤੁਸੀਂ ਆਹ ਕਿਉਂ ਲੈ ਕੇ ਗਏ?
ਸਾਰਾ ਦਿਨ ਤੁਸੀਂ ਡਿਊਟੀ ਨਿਭਾਈ ਆ, ਵਧੀਆ ਨਿਭਾਈ
ਤੁਸੀਂ ਅੱਜ ਤੱਕ ਸਾਨੂੰ ਕਿੰਨਾ ਚਿਰ ਹੋ ਗਿਆ ਇਲੈਕਸ਼ਨ ਕਰਾਉਂਦਿਆਂ ਨੂੰ? ਤੁਸੀਂ ਸਾਨੂੰ ਬਿਨਾਂ ਦੱਸੇ ਸਾਡੇ ਬਕਸੇ ਲੈ ਕੇ ਗਏ ਹੋ।
ਮੈਂ ਕਿਹਾ ਕਿਤੇ ਤੁਸੀਂ ਆਪਦੀ ਕਾਰ ਕੱਢੀ ਜਾਂਦੇ ਹੋ, ਤੁਹਾਨੂੰ ਕਿਹਾ ਵੀ ਵੀ ਮੈਂ ਦੂਜੇ ਦੋ ਬਕਸੇ ਕਿੱਥੇ, ਉਹ ਕਹਿੰਦੇ ਉਹ ਲੈ ਕੇ।
ਬਾਈ ਜੀ, ਐਡੇ ਨਾ ਐਡੇ ਤੁਸੀਂ ਵੀ ਬੱਚੇ ਨਹੀਂ ਗਏ, ਤੁਸੀਂ ਐਜੂਕੇਸ਼ਨ
ਲਿਆਓ ਜੀ, ਆਹ ਬਕਸੇ ਵੀ ਵਿਖਾਓ।
ਪਰ ਇਹ ਗੱਲਾਂ ਨਾ ਕਰੋ, ਇਹ ਚੰਗੀਆਂ ਨਹੀਂ ਗੀਆਂ।
ਇਹ ਬਕਸੇ ਕਿੱਥੇ ਆ? ਡਿੱਗੀ ਆ ਜੀ, ਉਹ ਖਿਲਾਓ ਬਾਈ ਜੀ।
ਵਾਲੀ ਪਾਰਟੀ ਤੇ ਉੱਥੇ ਹੀ ਖੜੇ ਆ ਗਏ, ਗੱਡੀ ਲੈ ਕੇ ਵਾਪਸ ਮੰਗਾਈ ਮੈਂ ਨਾ, ਗੱਡੀ ਵਾਪਸ ਲੈ ਕੇ ਆਓ, ਐਵੇਂ ਨਹੀਂ ਜਾਣੀ।
ਆਹ ਗੱਡੀ ਆ ਤੇ ਆਹ ਬਕਸੇ ਆ ਜੀ।
ਨਹੀਂ, ਉੱਥੇ ਹੀ ਆ ਜੀ।
ਇਹ ਬਕਸੇ ਜੀ ਲੈ ਕੇ ਗਏ ਚਲੇ ਸੀ।
ਹਾਂਜੀ।
ਹੈ।
ਗੱਲ ਨਾਲ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਨਾ ਕਿੰਨਾ ਬੁਰਾ ਹਾਲ ਹੈ ਤਰੇਲ ਨਾਲ ਸਵੇਰੇ ਸਵੇਰੇ ਮੌਕੇ
ਤੇ ਜਿਹੜੇ ਆ ਜਾਣਾ, ਜਿਹੜੇ 20 ਬੀਬੀਆਂ ਨੇ, ਇਹਨਾਂ ਦਾ ਨਹੀਂ ਬੁਰਾ ਹਾਲ?
ਤੁਸੀਂ ਇੱਕ ਗੱਲ ਦੱਸੋ, ਤੁਸੀਂ ਇੰਨੀ ਗੱਲ ਦੱਸੋ, ਤੁਹਾਡੇ ਨਾਲ ਸਾਰਾ ਸਟਾਫ, ਤੁਹਾਡੇ ਨਾਲ ਸਾਰਾ ਮੇਲ ਆ ਨਾ? ਸਾਰਾ ਸਟਾਫ ਮੇਲ ਸੀ, ਇਹਦੇ ਚ ਫੀਮੇਲ ਆ।
ਇਹਨਾਂ ਦਾ ਪਰਿਵਾਰ
ਰਹੀ ਆ, ਬਣ ਰਹੀ ਆ, ਕੋਈ ਚੱਕਰ
ਲੇਡੀਜ਼ ਬੈਠੀਆਂ ਹੋਈਆਂ ਤੇ ਬਾਈ ਜੀ, ਫਿਰ ਵੀ ਆਪਾਂ ਬਿਨਾਂ ਦੱਸੇ ਫਿਰ ਤੁਸੀਂ ਲੈ ਕੇ ਜਾ ਰਹੇ ਹੋ, ਕਮ ਸੇ ਕਮ ਸਾਡੇ ਬੰਦਿਆਂ ਨੂੰ ਤਾਂ ਦੱਸ ਦਿਓ।
ਭਰਾਵਾ, ਗਲਤੀ ਹੋ ਗਈ ਯਾਰ।
ਨਹੀਂ ਯਾਰ, ਗਲਤੀ ਦਾ ਮਤਲਬ ਤੁਸੀਂ ਆਪ ਕਹਿੰਦੇ ਹੋ ਵੀ ਕਿੰਨਾ ਚਿਰ ਹੋ ਗਿਆ ਸਾਨੂੰ ਇਲੈਕਸ਼ਨ ਕਰਾਉਂਦਿਆਂ ਨੂੰ।
ਤੁਹਾਨੂੰ ਪਰਿਵਾਰ ਪਿਆਰਾ, ਇਹਨਾਂ ਨੂੰ ਪਰਿਵਾਰ ਨਹੀਂ ਪਿਆਰਾ?
ਇਲੈਕਸ਼ਨ ਕਰਾਉਂਦਿਆਂ ਆਹ ਪਰਿਵਾਰ ਆ, ਤੁਸੀਂ ਦੋ ਜਣੇ ਆ, ਦੋ ਜਣੇ ਨੇ ਤੁਸੀਂ ਗੱਡੀ ਦੇ ਵਿੱਚ ਬਕਸੇ ਰੱਖੇ, ਤੁਸੀਂ ਭੱਜ ਗਏ ਹੋ, ਇਹਦਾ ਕੀ ਮਤਲਬ ਹੋਇਆ ਜੀ?
ਬੱਸ ਵਾਲੇ
ਅਸੀਂ ਅੰਦਰ ਵੇਖੀ ਜਾਂਦੇ ਆ, ਅਸੀਂ ਤਾਂ ਅੰਦਰ ਤੁਹਾਨੂੰ ਲੱਭੀ ਜਾਂਦੇ ਆ ਵੀ ਉਹ ਬਕਸੇ।
ਕਰਨ ਵਾਲੀ ਗੱਲ ਆ, ਮਾਫੀ ਮੰਗ ਲਈ ਯਾਰ, ਹੋਰ
ਨਹੀਂ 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 ਨਹੀਂ, ਇਹ ਬਿਲਕੁਲ ਤੁਸੀਂ ਧਾਂਦਲੀ। ਇਹਦਾ ਮਤਲਬ ਇਹ ਕੀ ਆ ਵੀ ਇਹ ਸਰਕਾਰ ਹੈ, ਸਾਨੂੰ ਤਾਂ ਇਹ ਸ਼ੱਕ ਪੈਂਦਾ ਵੀ ਹੋ ਸਕਦਾ ਸਾਡੇ ਜਿਹੜੇ ਦੂਜੇ ਬਕਸੇ ਇਹਨਾਂ ਨਾਲ ਤਾਂ ਤੁਸੀਂ ਕੀ ਪਤਾ ਕਰਨਾ ਹੀ ਕਰਨਾ ਕੀ ਆ, ਹੋ ਸਕਦਾ ਸਾਡੇ ਵਜੀਦਪੁਰ ਜ਼ੋਨ 'ਚ ਹੀ ਤੁਸੀਂ ਕੁਝ ਨਾ ਕੁਝ। ਬਹੁਤ ਮਾੜੀ ਗੱਲ ਆ ਇਹ ਤੁਹਾਡੇ ਲਈ ਜੋ ਤੁਸੀਂ ਕੀਤੀ ਆ।
ਮੈਂ ਮਾਫੀ
ਸਾਨੂੰ ਰਿਟਰਨ 'ਚ ਤੁਸੀਂ ਲਿਖ ਕੇ ਦੇ ਦਿਓ ਕਿ ਅਸੀਂ ਉਹਨਾਂ ਲਈ
ਆਹ ਗੱਡੀ ਆ ਜੀ।
ਪ੍ਰਾਈਵੇਟ ਗੱਡੀ ਤੇ ਲੈ ਕੇ ਗਏ ਹੋ ਬਕਸੇ, ਜੇ ਅੱਜ ਤੱਕ ਤੁਸੀਂ ਲੈ ਕੇ ਗਏ ਹੋ ਸਾਨੂੰ ਤਾਂ ਅਸੀਂ ਨਹੀਂ ਕਰਦੇ, ਅਸੀਂ ਰੌਲਾ ਪਾਉਂਦੇ ਹੀ ਨਹੀਂ ਅੱਜ ਤੱਕ ਤੁਸੀਂ ਆਪਾਂ ਅੱਜ ਤੱਕ।
ਨਾ ਨਾ, ਇਹ ਵੀਡੀਓ ਨਹੀਂ ਤੁਸੀਂ ਬੰਦ ਕਰਾ ਸਕਦੇ। ਇੱਕ ਤਾਂ ਤੁਸੀਂ ਬਕਸੇ ਲੈ ਕੇ ਗਏ ਆ, ਤੂੰ ਦਬਾਉਣਾ ਮੈਨੂੰ।
ਮੈਂ ਥੋੜਾ ਗਿਆ।
ਇਹ ਫਿਰ ਤੂੰ ਦਬਾਉਣਾ, ਤੂੰ ਕਿਉਂ ਰੋਕਦਾ? ਕਿਉਂ ਛੱਡ ਪਰਾਂ ਤੂੰ ਕਿਉਂ?
ਕੋਈ ਗੱਲ ਨਹੀਂ।
15 ਸਾਲ ਦੀ ਉਮਰ ਸੀ ਜਦੋਂ ਇਲੈਕਸ਼ਨ ਕਰਾਉਣ ਲੱਗ ਗਏ ਸੀ ਬਾਈ ਜੀ, ਅੱਜ ਤੱਕ ਜਿਹੜੇ ਇਲੈਕਸ਼ਨ ਜਾਂਦੇ ਆ।
ਮੈਂ ਹੁਣ ਚੋਣ ਕਮਿਸ਼ਨ ਨੂੰ ਪਾਉਂਗਾ, ਚੋਣ ਕਮਿਸ਼ਨ ਨੂੰ ਪਾਉਂਗਾ ਤੇਰਾ ਨਾਂ ਲੈ ਕੇ।
ਉਹ ਯਾਰ, ਮੈਂ ਤਾਂ ਝਾੜਨ ਡਿਆ ਵੀ ਕਿਉਂ ਗਏ ਦੀ ਲੈ ਕੇ, ਮੈਂ ਤਾਂ ਡਿੱਗਣ ਡਿਆ ਉਹਨਾਂ ਨੂੰ।
ਤੁਸੀਂ ਸਾਡੇ ਬਕਸੇ ਕੀ ਕਰਤਾ ਤੁਸੀਂ ਸਾਡੇ ਬਕਸਿਆਂ ਨੂੰ?
ਤੁਸੀਂ ਸਰ ਸਾਰਾ ਦਿਨ
ਕੀ ਚੱਕਿਆ ਸੀ? ਕਿਵੇਂ ਚੈੱਕ ਕਰੀ? ਕੀ ਪਤਾ ਕਿੰਨੀਆਂ ਵੋਟਾਂ ਤੁਸੀਂ ਉਲਟ ਪੁਲਟ ਕਰਕੇ ਲਿਆਏ ਆ।
ਬੱਸ ਦੇ ਚਾਰ ਬੱਸ ਦੇ ਵਿੱਚ ਜਾਣਾ ਸੀਗਾ, ਸਾਡੇ ਦੂਜੇ ਦੋ ਬੂਥਾਂ ਤੇ ਗਏ, ਤੁਸੀਂ ਆਹ ਕਿਉਂ ਲੈ ਕੇ ਗਏ?
ਸਾਰਾ ਦਿਨ ਤੁਸੀਂ ਡਿਊਟੀ ਨਿਭਾਈ ਆ, ਵਧੀਆ ਨਿਭਾਈ
ਤੁਸੀਂ ਅੱਜ ਤੱਕ ਸਾਨੂੰ ਕਿੰਨਾ ਚਿਰ ਹੋ ਗਿਆ ਇਲੈਕਸ਼ਨ ਕਰਾਉਂਦਿਆਂ ਨੂੰ? ਤੁਸੀਂ ਸਾਨੂੰ ਬਿਨਾਂ ਦੱਸੇ ਸਾਡੇ ਬਕਸੇ ਲੈ ਕੇ ਗਏ ਹੋ।
ਮੈਂ ਕਿਹਾ ਕਿਤੇ ਤੁਸੀਂ ਆਪਦੀ ਕਾਰ ਕੱਢੀ ਜਾਂਦੇ ਹੋ, ਤੁਹਾਨੂੰ ਕਿਹਾ ਵੀ ਵੀ ਮੈਂ ਦੂਜੇ ਦੋ ਬਕਸੇ ਕਿੱਥੇ, ਉਹ ਕਹਿੰਦੇ ਉਹ ਲੈ ਕੇ।
ਬਾਈ ਜੀ, ਐਡੇ ਨਾ ਐਡੇ ਤੁਸੀਂ ਵੀ ਬੱਚੇ ਨਹੀਂ ਗਏ, ਤੁਸੀਂ ਐਜੂਕੇਸ਼ਨ
ਲਿਆਓ ਜੀ, ਆਹ ਬਕਸੇ ਵੀ ਵਿਖਾਓ।
ਪਰ ਇਹ ਗੱਲਾਂ ਨਾ ਕਰੋ, ਇਹ ਚੰਗੀਆਂ ਨਹੀਂ ਗੀਆਂ।
ਇਹ ਬਕਸੇ ਕਿੱਥੇ ਆ? ਡਿੱਗੀ ਆ ਜੀ, ਉਹ ਖਿਲਾਓ ਬਾਈ ਜੀ।
ਵਾਲੀ ਪਾਰਟੀ ਤੇ ਉੱਥੇ ਹੀ ਖੜੇ ਆ ਗਏ, ਗੱਡੀ ਲੈ ਕੇ ਵਾਪਸ ਮੰਗਾਈ ਮੈਂ ਨਾ, ਗੱਡੀ ਵਾਪਸ ਲੈ ਕੇ ਆਓ, ਐਵੇਂ ਨਹੀਂ ਜਾਣੀ।
ਆਹ ਗੱਡੀ ਆ ਤੇ ਆਹ ਬਕਸੇ ਆ ਜੀ।
ਨਹੀਂ, ਉੱਥੇ ਹੀ ਆ ਜੀ।
ਇਹ ਬਕਸੇ ਜੀ ਲੈ ਕੇ ਗਏ ਚਲੇ ਸੀ।
ਹਾਂਜੀ।
ਹੈ।
ਗੱਲ ਨਾਲ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਨਾ ਕਿੰਨਾ ਬੁਰਾ ਹਾਲ ਹੈ ਤਰੇਲ ਨਾਲ ਸਵੇਰੇ ਸਵੇਰੇ ਮੌਕੇ
ਤੇ ਜਿਹੜੇ ਆ ਜਾਣਾ ਜਿਹੜੇ 20 ਬੀਬੀਆਂ ਨੇ, ਇਹਨਾਂ ਦਾ ਨਹੀਂ ਬੁਰਾ ਹਾਲ?
ਤੁਸੀਂ ਇੱਕ ਗੱਲ ਦੱਸੋ, ਤੁਸੀਂ ਇੰਨੀ ਗੱਲ ਦੱਸੋ, ਤੁਹਾਡੇ ਨਾਲ ਸਾਰਾ ਸਟਾਫ, ਤੁਹਾਡੇ ਨਾਲ ਸਾਰਾ ਮੇਲ ਆ ਨਾ? ਸਾਰਾ ਸਟਾਫ ਮੇਲ ਸੀ, ਇਹਦੇ ਚ ਫੀਮੇਲ ਆ।
ਇਹਨਾਂ ਨਾਲ ਪਰਿਵਾਰ
ਬਣ ਰਹੀ ਆ, ਬਣ ਰਹੀ ਆ, ਕੋਈ ਫਿਕਰ ਨਾ ਕਰ।
ਲੇਡੀਜ਼ ਬੈਠੀਆਂ ਹੋਈਆਂ। ਤੇ ਬਾਈ ਜੀ, ਫਿਰ ਵੀ ਆਪਾਂ ਬਿਨਾਂ ਦੱਸੇ ਫਿਰ ਤੁਸੀਂ ਲੈ ਕੇ ਜਾ ਰਹੇ ਹੋ, ਕਮ ਸੇ ਕਮ ਸਾਡੇ ਬੰਦਿਆਂ ਨੂੰ ਤਾਂ ਦੱਸ ਦਿਓ।
ਭਰਾਵਾ, ਗਲਤੀ ਹੋ ਗਈ ਯਾਰ।
ਨਹੀਂ ਯਾਰ, ਗਲਤੀ ਦਾ ਮਤਲਬ ਤੁਸੀਂ ਆਪ ਕਹਿੰਦੇ ਹੋ ਵੀ ਕਿੰਨਾ ਚਿਰ ਹੋ ਗਿਆ ਸਾਨੂੰ ਇਲੈਕਸ਼ਨ ਕਰਾਉਂਦਿਆਂ ਨੂੰ।
ਤੁਹਾਨੂੰ ਪਰਿਵਾਰ ਪਿਆਰਾ, ਇਹਨਾਂ ਨੂੰ ਪਰਿਵਾਰ ਨਹੀਂ ਪਿਆਰਾ?
ਇਲੈਕਸ਼ਨ ਕਰਾਉਂਦਿਆਂ ਆਹ ਪਰਿਵਾਰ ਆ, ਤੁਸੀਂ ਦੋ ਜਣੇ ਆ, ਦੋ ਜਣੇ ਨੇ ਤੁਸੀਂ ਗੱਡੀ ਦੇ ਵਿੱਚ ਬਕਸੇ ਰੱਖੇ, ਤੁਸੀਂ ਭੱਜ ਗਏ ਹੋ, ਇਹਦਾ ਕੀ ਮਤਲਬ ਹੋਇਆ ਜੀ?
ਬੱਸ ਵਾਲੇ
ਅਸੀਂ ਅੰਦਰ ਵੇਖੀ ਜਾਂਦੇ ਆ, ਅਸੀਂ ਤਾਂ ਅੰਦਰ ਤੁਹਾਨੂੰ ਲੱਭੀ ਜਾਂਦੇ ਆ ਵੀ ਉਹ ਬਕਸੇ।
ਨਹੀਂ, ਗਲਤੀ ਤੁਹਾਡੇ ਮਾਫੀ ਮੰਗ ਲਈ ਯਾਰ, ਹੋਰ ਤੁਸੀਂ ਕੀ?
ਨਹੀਂ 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 ਨਹੀਂ, ਇਹ ਬਿਲਕੁਲ ਤੁਸੀਂ ਧਾਂਦਲੀ। ਇਹਦਾ ਮਤਲਬ ਇਹ ਕੀ ਆ ਵੀ ਇਹ ਸਰਕਾਰ ਹੈ, ਸਾਨੂੰ ਤਾਂ ਇਹ ਸ਼ੱਕ ਪੈਂਦਾ ਵੀ ਹੋ ਸਕਦਾ ਸਾਡੇ ਜਿਹੜੇ ਦੂਜੇ ਬਕਸੇ ਇਹਨਾਂ ਨਾਲ ਤਾਂ ਤੁਸੀਂ ਕੀ ਪਤਾ ਕਰਨਾ ਹੀ ਕਰਨਾ ਕੀ ਆ, ਹੋ ਸਕਦਾ ਸਾਡੇ ਵਜੀਦਪੁਰ ਜ਼ੋਨ 'ਚ ਹੀ ਤੁਸੀਂ ਕੁਝ ਨਾ ਕੁਝ।
ਮੈਂ
ਬਹੁਤ ਮਾੜੀ ਗੱਲ ਆ ਇਹ ਤੁਹਾਡੇ ਲਈ ਜੋ ਤੁਸੀਂ ਕੀਤੀ ਆ।
ਮੈਂ ਮਾਫੀ
ਸਾਨੂੰ ਰਿਟਰਨ 'ਚ ਤੁਸੀਂ ਲਿਖ ਕੇ ਦੇ ਦਿਓ ਕਿ ਅਸੀਂ ਉਹਨਾਂ ਲਈ
ਆਹ ਗੱਡੀ ਆ ਜੀ।
ਪ੍ਰਾਈਵੇਟ ਗੱਡੀ ਤੇ ਲੈ ਕੇ ਗਏ ਹੋ ਬਕਸੇ, ਜੇ ਅੱਜ ਤੱਕ ਤੁਸੀਂ ਲੈ ਕੇ ਗਏ ਹੋ ਸਾਨੂੰ ਤਾਂ ਅਸੀਂ ਨਹੀਂ ਕਰਦੇ, ਅਸੀਂ ਰੌਲਾ ਪਾਉਂਦੇ ਹੀ ਨਹੀਂ ਅੱਜ ਤੱਕ ਤੁਸੀਂ ਆਪਾਂ ਅੱਜ ਤੱਕ।
ਨਾ ਨਾ, ਇਹ ਵੀਡੀਓ ਨਹੀਂ ਤੁਸੀਂ ਬੰਦ ਕਰਾ ਸਕਦੇ। ਇੱਕ ਤਾਂ ਤੁਸੀਂ ਬਕਸੇ ਲੈ ਕੇ ਗਏ ਆ, ਤੂੰ ਦਬਾਉਣਾ ਮੈਨੂੰ।
ਮੈਂ ਥੋੜਾ ਗਿਆ।
ਇਹ ਫਿਰ ਤੂੰ ਦਬਾਉਣਾ, ਤੂੰ ਕਿਉਂ ਰੋਕਦਾ? ਕਿਉਂ ਛੱਡ ਪਰਾਂ ਤੂੰ ਕਿਉਂ?
ਕੋਈ ਗੱਲ ਨਹੀਂ।
15 ਸਾਲ ਦੀ ਉਮਰ ਸੀ ਜਦੋਂ ਇਲੈਕਸ਼ਨ ਕਰਾਉਣ ਲੱਗ ਗਏ ਸੀ ਬਾਈ ਜੀ, ਅੱਜ ਤੱਕ ਜਿਹੜੇ ਇਲੈਕਸ਼ਨ ਜਾਂਦੇ ਆ।
ਮੈਂ ਹੁਣ ਚੋਣ ਕਮਿਸ਼ਨ ਨੂੰ ਪਾਉਂਗਾ, ਚੋਣ ਕਮਿਸ਼ਨ ਨੂੰ ਪਾਉਂਗਾ ਤੇਰਾ ਨਾਂ ਲੈ ਕੇ।
ਉਹ ਯਾਰ, ਮੈਂ ਤਾਂ ਝਾੜਨ ਡਿਆ ਵੀ ਕਿਉਂ ਗਏ ਤੀ ਲੈ ਕੇ, ਮੈਂ ਤਾਂ ਡਿੱਕਣ ਡਿਆ ਉਹਨਾਂ ਨੂੰ।
ਕਿਉਂ? ਡਿੱਕਣ ਡਿਆ ਤੂੰ।
ਕੀ ਕਰਤਾ ਤੁਸੀਂ ਸਾਡੇ ਬਕਸਿਆਂ ਨੂੰ?
ਤੁਸੀਂ ਸਰ ਸਾਰਾ ਦਿਨ
ਕੀ ਚੱਕਿਆ ਸੀ? ਕਿਵੇਂ ਚੈੱਕ ਕਰੀ? ਕੀ ਪਤਾ ਕਿੰਨੀਆਂ ਵੋਟਾਂ ਤੁਸੀਂ ਉਲਟ ਪੁਲਟ ਕਰਕੇ ਲਿਆਏ ਆ।
ਬੱਸ ਦੇ ਚਾਰ ਬੱਸ ਦੇ ਵਿੱਚ ਜਾਣਾ ਸੀਗਾ, ਸਾਡੇ ਦੂਜੇ ਦੋ ਬੂਥਾਂ ਤੇ ਗਏ, ਤੁਸੀਂ ਆਹ ਕਿਉਂ ਲੈ ਕੇ ਗਏ ਹੋ?
ਸਾਰਾ ਦਿਨ ਤੁਸੀਂ ਡਿਊਟੀ ਨਿਭਾਈ ਆ, ਵਧੀਆ ਨਿਭਾਈ ਡਿਊਟੀ।
ਤੁਸੀਂ ਅੱਜ ਤੱਕ ਸਾਨੂੰ ਕਿੰਨਾ ਚਿਰ ਹੋ ਗਿਆ ਇਲੈਕਸ਼ਨ ਕਰਾਉਂਦਿਆਂ ਨੂੰ, ਤੁਸੀਂ ਸਾਨੂੰ ਬਿਨਾਂ ਦੱਸੇ ਸਾਡੇ ਬਕਸੇ ਲੈ ਕੇ ਗਏ ਹੋ।
ਮੈਂ ਕਿਹਾ ਕਿਤੇ ਤੁਸੀਂ ਆਪਦੀ ਕਾਰ ਕੱਢੀ ਜਾਂਦੇ ਹੋ, ਤੁਹਾਨੂੰ ਕਿਹਾ ਵੀ ਮੈਂ ਦੂਜੇ ਦੋ ਬਕਸੇ ਕਿੱਥੇ, ਉਹ ਕਹਿੰਦੇ ਉਹ ਲੈ ਕੇ।
ਬਾਈ ਜੀ, ਐਡੇ ਨਾ ਆਪਾਂ ਐਡੇ ਤੁਸੀਂ ਵੀ ਬੱਚੇ ਨਹੀਂ ਗਏ, ਤੁਸੀਂ ਐਜੂਕੇਸ਼ਨ ਕਹੀ ਸੀ, ਪਰ ਇਹ ਗੱਲਾਂ ਨਾ ਕਰੋ, ਇਹ ਚੰਗੀਆਂ ਨਹੀਂ ਗੀਆਂ।
ਲਿਆਓ ਜੀ, ਆਹ ਬਕਸੇ ਵੀ ਵਿਖਾਓ। ਇਹ ਬਕਸੇ ਕਿੱਥੇ ਆ? ਡਿੱਗੀ ਆ ਜੀ, ਉਹ ਖਿਲਾਓ ਬਾਈ ਜੀ।
ਵਾਲੀ ਪਾਰਟੀ ਤੇ ਉੱਥੇ ਹੀ ਖੜੇ ਆ ਗਏ ਗੱਡੀ ਲੈ ਕੇ, ਵਾਪਸ ਮੰਗਾਈ ਮੈਂ ਨਾ ਗੱਡੀ ਵਾਪਸ ਲੈ ਕੇ ਆਓ, ਐਵੇਂ ਨਹੀਂ ਜਾਣੀ।
ਆਹ ਗੱਡੀ ਆ ਤੇ ਆਹ ਬਕਸੇ ਆ ਜੀ।
ਨਹੀਂ, ਉੱਥੇ ਹੀ ਆ ਜੀ ਸਾਰੇ।
ਇਹ ਬਕਸੇ ਜੀ ਲੈ ਕੇ ਗਏ ਚਲੇ ਸੀ।
ਹਾਂਜੀ।
ਹੈ।
ਗੱਲ ਨਾਲ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਨਾ ਕਿੰਨਾ ਬੁਰਾ ਹਾਲ ਹੈ ਤਰੇਲ ਨਾਲ ਸਵੇਰੇ ਸਵੇਰੇ ਮੌਕੇ
ਤੇ ਜਿਹੜੇ ਆ ਜਾਣਾ ਜਿਹੜੇ 20 ਬੀਬੀਆਂ ਨੇ, ਇਹਨਾਂ ਦਾ ਨਹੀਂ ਬੁਰਾ ਹਾਲ?
ਤੁਸੀਂ ਇੱਕ ਗੱਲ ਦੱਸੋ, ਤੁਸੀਂ ਇੰਨੀ ਗੱਲ ਦੱਸੋ, ਤੁਹਾਡੇ ਨਾਲ ਸਾਰਾ ਸਟਾਫ, ਤੁਹਾਡੇ ਨਾਲ ਸਾਰਾ ਮੇਲ ਆ ਨਾ? ਸਾਰਾ ਸਟਾਫ ਮੇਲ ਸੀ, ਇਹਦੇ ਚ ਫੀਮੇਲ ਆ।
ਇਹਨਾਂ ਨਾਲ ਪਰਿਵਾਰ
ਬਣ ਰਹੀ ਆ, ਬਣ ਰਹੀ ਆ, ਕੋਈ ਫਿਕਰ ਨਾ ਕਰ।
ਲੇਡੀਜ਼ ਬੈਠੀਆਂ ਹੋਈਆਂ। ਤੇ ਬਾਈ ਜੀ, ਫਿਰ ਵੀ ਆਪਾਂ ਬਿਨਾਂ ਦੱਸੇ ਫਿਰ ਤੁਸੀਂ ਲੈ ਕੇ ਜਾ ਰਹੇ ਹੋ, ਕਮ ਸੇ ਕਮ ਸਾਡੇ ਬੰਦਿਆਂ ਨੂੰ ਤਾਂ ਦੱਸ ਦਿਓ।
ਭਰਾਵਾ, ਗਲਤੀ ਹੋ ਗਈ ਯਾਰ।
ਨਹੀਂ ਯਾਰ, ਗਲਤੀ ਦਾ ਮਤਲਬ ਤੁਸੀਂ ਆਪ ਕਹਿੰਦੇ ਹੋ ਵੀ ਕਿੰਨਾ ਚਿਰ ਹੋ ਗਿਆ ਸਾਨੂੰ ਇਲੈਕਸ਼ਨ ਕਰਾਉਂਦਿਆਂ ਨੂੰ।
ਤੁਹਾਨੂੰ ਪਰਿਵਾਰ ਪਿਆਰਾ, ਇਹਨਾਂ ਨੂੰ ਪਰਿਵਾਰ ਨਹੀਂ ਪਿਆਰਾ?
ਇਲੈਕਸ਼ਨ ਕਰਾਉਂਦਿਆਂ ਆਹ ਪਰਿਵਾਰ ਆ, ਤੁਸੀਂ ਦੋ ਜਣੇ ਆ, ਦੋ ਜਣੇ ਨੇ ਤੁਸੀਂ ਗੱਡੀ ਦੇ ਵਿੱਚ ਬਕਸੇ ਰੱਖੇ, ਤੁਸੀਂ ਭੱਜ ਗਏ ਹੋ, ਇਹਦਾ ਕੀ ਮਤਲਬ ਹੋਇਆ ਜੀ?
ਬੱਸ ਵਾਲੇ
ਅਸੀਂ ਅੰਦਰ ਵੇਖੀ ਜਾਂਦੇ ਆ, ਅਸੀਂ ਤਾਂ ਅੰਦਰ ਤੁਹਾਨੂੰ ਲੱਭੀ ਜਾਂਦੇ ਆ ਵੀ ਉਹ ਬਕਸੇ।
ਨਹੀਂ, ਗਲਤੀ ਤੁਹਾਡੇ ਮਾਫੀ ਮੰਗ ਲਈ ਯਾਰ, ਹੋਰ ਤੁਸੀਂ ਕੀ?
ਨਹੀਂ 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 ਨਹੀਂ, ਇਹ ਬਿਲਕੁਲ ਤੁਸੀਂ ਧਾਂਦਲੀ। ਇਹਦਾ ਮਤਲਬ।